ਨਾ ਕੀ ਗੱਲ, ਖੜੀ ਹੋ, ਕਿਤੋਂ ਪੁੱਛ ਕੇ ਸੋਫੇ ਤੇ ਬੈਠੀ ਐ? ਤੈਨੂੰ ਪਤਾ ਤੇਰੀ ਜਗ੍ਹਾ ਉਹ ਹੈ, ਚੱਲ ਉਧਰ।
ਨਾ ਮੰਮੀ, ਆਹ ਕੀ ਗੱਲ ਹੋਈ? ਕਰੋ ਹਾਂ ਇਹਦੀ ਮਾਂ ਨਾਲ ਗੱਲ, ਉਹਨੂੰ ਕਹੋ ਹਾਂ ਬਿਠਾ ਕੇ ਵੀ ਆਹ ਕੀ ਆ ਬਿਮਾਰੀ ਜੀ ਸਾਡੇ ਪੱਲੇ ਬੰਨ੍ਹਤੀ ਹੈ। ਨਾ ਸਾਨੂੰ ਦਾਜ ਦਿੱਤਾ ਹੈ ਤੇ ਨਾ ਸਾਨੂੰ ਕੁੜੀ ਚੱਜ ਦੀ ਦਿੱਤੀ ਹੈ।
ਮੰਮੀ, ਉਹ ਮੇਰਾ ਦੋਸਤ ਨਹੀਂ ਸੀ, ਉਹ ਮੇਰੇ ਮਤਲਬੀ ਦੋਸਤ ਸੀ।
ਸਤਿ ਸ਼੍ਰੀ ਅਕਾਲ ਸੋਨੀਆ ਦੀਦੀ, ਬੁਲਾਇਆ ਸੀ ਤੁਸੀਂ ਮੈਨੂੰ?
ਆਹੋ, ਤੇਰੇ ਤੱਕ ਬਹੁਤ ਜ਼ਰੂਰੀ ਕੰਮ ਸੀ ਮੈਨੂੰ। ਮੌਸਮ ਵਿਭਾਗ ਦੀ ਜਾਣਕਾਰੀ ਲੈਣੀ ਸੀ। ਤੈਨੂੰ ਮੈਂ ਵਿਹਲੀ ਲੱਗਦੀ ਆ? ਸ਼ਰਮ ਆਉਣੀ ਚਾਹੀਦੀ ਹੈ ਤੈਨੂੰ। ਮਹੀਨਾ ਖਤਮ ਹੋਣ ਵਾਲਾ, ਤਿੰਨ ਹਜ਼ਾਰ ਤਾਂ ਕਿਰਾਇਆ ਤੈਥੋਂ ਕੀ ਦੇਣਾ, ਤੂੰ ਤਾਂ ਤਿੰਨ ਸੌ ਨਹੀਂ ਹੱਥ ਤੇ ਧਰਿਆ।
ਦੀਦੀ, ਮੈਂ ਬਹਿ ਸਕਦੀ ਹਾਂ?
ਹਾਂ ਹਾਂ, ਬਹਿ ਜਾ।
ਦੀਦੀ, ਤੁਸੀਂ ਐਵੇਂ ਪਰੇਸ਼ਾਨ ਨਾ ਹੋਵੋ। ਭਾਵੇਂ ਮੇਰੇ ਮਹੀਨੇ ਦਾ ਪੂਰਾ ਕਿਰਾਇਆ ਹੋ ਗਿਆ ਵੈ, ਭਾਵੇਂ ਦੋ ਮਹੀਨੇ ਦਾ ਕਿਰਾਇਆ ਹੋ ਜੇ, ਪਰ ਮੈਂ ਤੁਹਾਨੂੰ ਨਾ ਇੱਕ ਇੱਕ ਰੁਪਈਆ ਦੇ ਕੇ ਜਾਵਾਂਗੀ। ਮੈਂ ਐਵੇਂ ਨਹੀਂ ਭੱਜਦੀ।
ਬਸ ਕਰ, ਬਸ ਕਰ, ਮੈਨੂੰ ਮਿੱਠੇ ਪੋਚੇ ਨਾ ਮਾਰ। ਅਸੀਂ ਕਿਰਾਏ ਹੁਣ ਨਹੀਂ ਖਾਣੇ ਸ਼ੁਰੂ ਕੀਤੇ, ਦਸ ਸਾਲ ਹੋ ਗਏ ਸਾਨੂੰ ਆਹੀ ਕੰਮ ਕਰਦਿਆਂ ਨੂੰ। ਇਹਨਾਂ ਦਸ ਸਾਲਾਂ 'ਚ ਤੇਰੇ ਵਰਗੇ ਕਈ ਆਏ ਤੇ ਕਈ ਗਏ, ਕਈ ਸਾਡਾ ਕਿਰਾਇਆ ਖਾ ਕੇ ਚਲੇ ਗਏ। ਸਾਡਾ ਵੀ ਕੋਈ ਸਿਸਟਮ ਬਣਾਇਆ ਹੋਇਆ, ਐਵੇਂ ਤਾਂ ਨਹੀਂ ਪੰਜ ਪੰਜ ਦਸ ਦਸ ਲੱਖ ਦੇ ਮਕਾਨ ਬਣਾ ਕੇ ਅਸੀਂ ਤੁਹਾਡੇ ਵਰਗਿਆਂ ਦੇ ਮਗਰ ਕਿਰਾਏ ਲਈ ਫਿਰੀਏ।
ਦੀਦੀ, ਇਸ ਟਾਈਮ ਨਾ ਮੇਰਾ ਵਕਤ ਮਾੜਾ ਚੱਲਦਾ ਪਿਆ, ਮੇਰੀ ਨੀਤ ਨਹੀਂ ਮਾੜੀ ਹੈਗੀ। ਜੇ ਮੇਰੀ ਨੀਤ 'ਚ ਕੋਈ ਖੋਟ ਹੁੰਦੀ ਤੇ ਮੈਂ ਤੁਹਾਨੂੰ ਆਪਣੇ ਸੋਨੇ ਦੀ ਅੰਗੂਠੀ ਕਿਉਂ ਦਿੰਦੀ?
ਭੈਣਾ, ਤੇਰੀ ਅੰਗੂਠੀ ਨਾ ਅੰਦਰ ਪਈ ਹੋਈ ਆ, ਜੇ ਆਖੇ ਮੈਂ ਹੁਣੀ ਲਿਆ ਕੇ ਦੇ ਦਿੰਨੀ ਆ। ਮੈਨੂੰ ਕੋਈ ਅੰਗੂਠੀ ਦਾ ਲਾਲਚ ਨਹੀਂ ਹੈਗਾ। ਤੇਰੀ ਅੰਗੂਠੀ ਤਾਂ ਇੱਕ ਸਿਕਿਉਰਿਟੀ ਦੇ ਤੌਰ ਤੇ ਰੱਖੀ ਹੋਈ ਆ, ਨਹੀਂ ਤਾਂ ਅਸੀਂ ਜਦੋਂ ਕਿਰਾਏਦਾਰ ਰੱਖਦੇ ਆ ਨਾ, ਐਡਵਾਂਸ ਕਿਰਾਇਆ ਲੈਂਦੇ ਆ। ਮੈਂ ਮੁੰਦੀ ਕਹਿ ਤਾਂ ਦਿੱਤੀ ਆ, ਕਿਤੇ ਵਾਪਸੀ ਨਾ ਮੰਗ ਲੇ। ਉਹ ਮੁੰਦੀ ਤੇ ਤਾਂ ਮੇਰੀ ਅੱਖ ਆ।
ਕੀ ਹੋ ਗਿਆ ਦੀਦੀ? ਤੁਸੀਂ ਬੋਲਦੇ ਬੋਲਦੇ ਇੱਕਦਮ ਕੀ ਸੋਚਣ ਲੱਗ ਪਏ?
ਮੈਨੂੰ ਸਮਝ ਨਹੀਂ ਆਉਂਦੀ, ਤੂੰ ਇੰਨਾ ਮਾੜਾ ਟਾਈਮ ਦੇਖਦੀ ਹੀ ਕਿਉਂ ਪਈ ਆ? ਅੰਗੂਠੀ ਵੇਚ ਕੇ ਤੂੰ ਚਾਹੇ ਤਾਂ ਆਪਣੇ ਘਰ ਦੇ ਸਾਰੇ ਖਰਚੇ ਪੂਰੇ ਕਰ ਸਕਦੀ ਆ, ਤੇ ਤੇਰੇ ਬੱਚੇ ਤਿੰਨ ਟਾਈਮ ਚੋਂ ਇੱਕ ਟਾਈਮ ਰੋਟੀ ਖਾਂਦੇ ਨੇ, ਬਾਕੀ ਦੋ ਟਾਈਮ ਭੁੱਖੇ ਰਹਿੰਦੇ ਨੇ। ਅੰਗੂਠੀ ਵੇਚ ਕੇ ਨਾਲੇ ਤਾਂ ਤੂੰ ਸਾਡਾ ਕਿਰਾਇਆ ਦੇ, ਨਾਲੇ ਦੋ ਮਹੀਨੇ ਦਾ ਰਾਸ਼ਨ ਪਵਾ, ਨਾਲੇ ਗੈਸ ਚੁੱਲ੍ਹਾ ਲੈ, ਉਹ ਨਹੀਂ ਹੈ ਤੇਰੇ ਕੋਲ। ਇੱਕ ਤਾਂ ਹੁੰਦਾ ਵੀ ਬੰਦੇ ਕੋਲ ਹੱਲ ਨਹੀਂ ਹੈ, ਤੇਰੇ ਕੋਲ ਤਾਂ ਉਹ ਵੀ ਹੈਗਾ।
ਨਹੀਂ ਦੀਦੀ, ਅੰਗੂਠੀ ਨਹੀਂ ਵੇਚਣੀ। ਅੰਗੂਠੀ ਨਾ ਮੇਰੇ ਘਰ ਵਾਲੇ ਦੀ ਨਿਸ਼ਾਨੀ ਹੈ। ਜੇ ਇਹ ਵੀ ਵੇਚਤੀ, ਮੇਰੇ ਕੋਲ ਤਾਂ ਕੁਝ ਵੀ ਨਹੀਂ ਰਹਿਣਾ ਇਹਨਾਂ ਦਾ।
ਉਹ ਘਰ ਵਾਲਾ ਵੀ ਕਾਹਦਾ ਘਰ ਵਾਲਾ, ਜਿਹਦੇ ਹੁੰਦੇ ਹੋਏ ਉਹਦੀ ਜਨਾਨੀ ਤੇ ਉਹਦੇ ਬੱਚੇ ਕਿਰਾਏ ਤੇ ਰੋਲਣ।
ਇਹਨਾਂ ਨੂੰ ਤਾਂ ਪਤਾ ਹੀ ਨਹੀਂ ਹੈਗਾ ਕਿ ਇਹਨਾਂ ਦੇ ਜਨਾਨੀ ਤੇ ਬੱਚੇ ਕਿਰਾਏ ਤੇ ਰੁਲਦੇ ਪਏ ਨੇ। ਜੇ ਇਹਨਾਂ ਨੂੰ ਪਤਾ ਹੋਵੇ ਨਾ ਦੀਦੀ, ਇਹ ਤਾਂ ਸਭ ਕੁਝ ਇੱਕ ਮਿੰਟ 'ਚ ਠੀਕ ਕਰ ਦੇਣ।
ਕਿੱਥੇ ਆ ਤੇਰੇ ਘਰ ਵਾਲਾ? ਦੱਸ ਉਹਨੂੰ ਵੀ ਅਸੀਂ ਇੰਨੀ ਮਾੜੀ ਜ਼ਿੰਦਗੀ ਜਿਉਂਦੇ ਪਏ ਆ।
ਮੇਰਾ ਘਰ ਵਾਲਾ ਬਾਹਰਲੇ ਮੁਲਕ ਗਿਆ ਤੇ ਮੇਰੀ ਸੱਸ ਨੇ ਨਾ ਮੈਨੂੰ ਇਹ ਗੱਲ ਕਹਿ ਕੇ ਘਰੋਂ ਬਾਹਰ ਕੱਢ ਦਿੱਤਾ ਵੈ ਕਿ ਉਹਨੇ ਬਾਹਰ ਨਾ ਕਿਸੇ ਗੋਰੀ ਨਾਲ ਵਿਆਹ ਕਰਾ ਲਿਆ। ਪਰ ਦੀਦੀ, ਮੈਨੂੰ ਇਸ ਗੱਲ ਦਾ ਯਕੀਨ ਨਹੀਂ ਹੈ। ਮੈਨੂੰ ਇੰਨਾ ਪਤਾ ਹੈ ਕਿ ਉਹਨਾਂ ਨੇ ਨਾ ਉੱਥੇ ਇੱਦਾਂ ਦਾ ਕੁਝ ਨਹੀਂ ਕੀਤਾ, ਪਰ ਜਦੋਂ ਫੋਨ ਲਾਉਂਦੀ ਆ ਨਾ, ਫੋਨ ਨਹੀਂ ਚੱਕਦੇ ਤੇ ਕਿਤੇ ਕਿਤੇ ਸ਼ੱਕ ਵੀ ਹੋਣ ਲੱਗ ਪੈਂਦਾ। ਬਸ ਇੱਕ ਵਾਰੀ ਫੋਨ ਚੱਕ ਲੈਣ ਤੇ ਉਹਨਾਂ ਨੂੰ ਮੈਂ ਇੱਥੋਂ ਦੇ ਹਾਲਾਤ ਦੱਸ ਦੇਵਾਂ, ਕੀ ਪਤਾ ਸਭ ਕੁਝ ਠੀਕ ਹੀ ਹੋ ਜਾਵੇ।
ਜੇ ਤੇਰੀ ਸੱਸ ਨੇ ਤੈਨੂੰ ਘਰੋਂ ਕੱਢ ਦਿੱਤਾ ਤੇ ਤੂੰ ਮੂੰਹ ਚੱਕ ਕੇ ਕਿਰਾਇਆਂ ਤੇ ਰਹਿਣ ਲੱਗ ਪਈ। ਤੂੰ ਉਹਨੂੰ ਕਹਿੰਦੀ, ਉਹਦੇ ਨਾਲ ਲੜਦੀ ਵੀ ਮੈਨੂੰ ਕੋਈ ਹਿੱਸਾ ਦੇ, ਤੇਰੇ ਘਰ ਵਾਲੇ ਦਾ ਬਣਦਾ ਹਿੱਸਾ ਤਾਂ ਉਹ ਦੇ ਹੀ ਸਕਦੀ ਹੈ ਨਾ, ਤੁਹਾਡੇ ਸਿਰ ਢਕਣ ਨੂੰ ਛੱਤ ਹੋ ਜੂ।
ਜਦੋਂ ਬੰਦਾ ਹੰਕਾਰ ਜਾਂਦਾ ਨਾ ਤੇ ਉਹਨੂੰ ਲੱਗਦਾ ਕਿ ਮੈਂ ਰੱਬ ਤੋਂ ਉੱਪਰ ਆ, ਪਰ ਇਹ ਨਾ ਉਸ ਬੰਦੇ ਦਾ ਵਹਿਮ ਹੁੰਦਾ, ਉਹੀ ਵਹਿਮ ਮੇਰੀ ਸੱਸ 'ਚ ਹੈ।
ਨਾ ਆਪਦੀ ਸੱਸ ਦੀ ਭੜਾਸ ਕੱਢਦੀ ਕੱਢਦੀ ਕਿਤੇ ਮੈਨੂੰ ਤਾਂ ਨਹੀਂ ਗੱਲਾਂ ਸੁਣਾਉਣ ਲੱਗ ਪਈ?
ਕਿਉਂ ਦੀਦੀ, ਤੁਸੀਂ ਵੀ ਆਪਣੇ ਆਪ ਨੂੰ ਰੱਬ ਤੋਂ ਉੱਪਰ ਮੰਨਦੇ ਹੋ?
ਨਾ ਨਾ, ਕੋਈ ਇਨਸਾਨ ਰੱਬ ਤੋਂ ਉੱਪਰ ਵੀ ਹੋਇਆ? ਤੂੰ ਪਹਿਲਾਂ ਮੇਰੀ ਗੱਲ ਸੁਣ, ਤੂੰ ਆਪਦੀ ਨਾ ਮਿਹਨਤ ਕਰਕੇ ਆਪਦਾ ਘਰ ਬਣਾ, ਨਹੀਂ ਤਾਂ ਲੜ ਕੇ ਆਪਦੀ ਸੱਸ ਤੋਂ ਹਿੱਸਾ ਲੈ। ਕਿਉਂਕਿ ਜਿਹੜੀ ਤੂੰ ਗੱਲ ਦੱਸੀ ਹੈ ਨਾ ਵੀ ਤੇਰੇ ਘਰ ਵਾਲੇ ਨੇ ਗੋਰੀ ਨਾਲ ਵਿਆਹ ਕਰਾ ਲਿਆ, ਮੈਨੂੰ ਇਹ ਗੱਲ ਇੱਕ ਸੌ ਇੱਕ ਪਰਸੈਂਟ ਸੱਚੀ ਲੱਗਦੀ ਹੈ।
ਕਿਉਂ, ਤੁਸੀਂ ਇੰਨੀ ਛੋਟੀ ਨਾ ਕਿੱਦਾਂ ਕਹਿ ਸਕਦੇ ਹੋ ਕਿ ਉਹਨਾਂ ਨੇ ਬਾਹਰ ਵਿਆਹ ਕਰਾ ਲਿਆ? ਇਹ ਵੀ ਤਾਂ ਹੋ ਸਕਦਾ ਉਹਨਾਂ ਦੀ ਕੋਈ ਮਜਬੂਰੀ ਹੋਵੇ ਤਾਂ ਨਹੀਂ ਆ ਸਕਦੇ।
ਕਿਉਂਕਿ ਮੇਰੇ ਪਿੰਡ ਇਹੋ ਜਿਹੇ ਪੰਦਰਾਂ ਵੀਹ ਕੇਸ ਮੇਰੇ ਕੰਨੀ ਪਏ ਨੇ, ਜਿਹੜੇ ਉੱਥੇ ਜਾ ਕੇ ਵਿਆਹ ਕਰਵਾ ਲੈਂਦੇ ਨੇ ਤੇ ਮਗਰੋਂ ਆਪਣੇ ਪਰਿਵਾਰ ਦੀ ਸਾਰ ਨਹੀਂ ਲੈਂਦੇ। ਇੱਥੋਂ ਜਾ ਜਾ ਕੇ ਲੋਕੀ ਉੱਥੇ ਪੱਕੇ ਹੋਈ ਜਾਂਦੇ ਨੇ, ਕਿਉਂਕਿ ਇੱਥੇ ਕੋਈ ਕੰਮ ਕਾਰ ਰਹਿ ਨਹੀਂ ਗਏ। ਕੱਲੀ ਜਨਾਨੀ, ਦੋ ਬੱਚੇ, ਆਹ ਟਾਈਮ 'ਚ ਆਪਣਾ ਘਰ ਬਣਾਉਣਾ ਭੁੱਲ ਜਾ।
ਦੂਜੀ ਆਪਸ਼ਨ ਹੈਗੀ ਹੈ ਕਿ ਮੈਂ ਆਪਣੀ ਸੱਸ ਨਾਲ ਲੜ ਕੇ ਹਿੱਸਾ ਲਵਾਂ। ਦੀਦੀ, ਪਰ ਮੈਂ ਆਪਣੀ ਸੱਸ ਨਾਲ ਲੜ ਨਹੀਂ ਸਕਦੀ, ਉਹਦੇ ਵਾਸਤੇ ਨਾ ਪੇਕੇ ਸਪੋਰਟ ਹੋਣਾ ਬਹੁਤ ਜ਼ਰੂਰੀ ਹੈ। ਮੇਰੇ ਤਾਂ ਦੀਦੀ ਪੇਕਿਆਂ 'ਚ ਨਾ ਮਾਂ ਤੇ ਨਾ ਪਿਓ ਤੇ ਨਾ ਭੈਣ ਭਰਾ।
ਨਾ ਤੂੰ ਝੂਠ ਬੋਲਦੀ ਆ, ਜਿਹੜੇ ਨੀਚੇ ਵਾਲੇ ਕਿਰਾਏਦਾਰ ਨੇ ਉਹ ਤਾਂ ਕਹਿੰਦੇ ਸੀ ਵੀ ਤੇਰੇ ਇੱਕ ਭੈਣ ਹੈਗੀ ਆ, ਤੈਨੂੰ ਉਹਦਾ ਕਦੇ ਕਦਾਈ ਫੋਨ ਵੀ ਆਉਂਦਾ। ਨਾ ਤੂੰ ਕਹਿੰਦੀ ਆ ਵੀ ਮੇਰੇ ਪੇਕਿਓ ਕੋਈ ਹੈ ਨਹੀਂ, ਕਿਉਂ ਝੂਠ ਬੋਲਣ ਲੱਗੀ ਪਈ ਆ?
ਦੀਦੀ, ਭੈਣ ਤਾਂ ਮੇਰੀ ਹੈਗੀ ਹੈ, ਸਕੀ ਭੈਣ ਹੈ, ਪਰ ਉਹ ਵੀ ਨਾ ਹੋਈ ਨਾ ਹੋਈ ਇੱਕ ਬਰਾਬਰ ਹੈ।
ਨਾ ਕਿੱਦਾਂ? ਮੈਂ ਕੁਛ ਸਮਝੀ ਨਹੀਂ।
ਬਸ ਦੀਦੀ, ਤੁਸੀਂ ਇਹ ਸਮਝ ਲਓ, ਲੋਕੀ ਕਹਿੰਦੇ ਨਾ ਕਿ ਇਕੱਲੀ ਜਨਾਨੀ ਕੁਝ ਕਰ ਨਹੀਂ ਸਕਦੀ, ਮੈਂ ਕਰਕੇ ਵੀ ਦਿਖਾਉਂਗੀ ਤੇ ਇਕੱਲੀ ਦੁਨੀਆ 'ਚ ਜੀ ਕੇ ਵੀ ਦਿਖਾਵਾਂਗੀ। ਦੀਦੀ, ਮੈਂ ਮੰਨਦੀ ਹਾਂ ਕਿ ਮੇਰੇ ਦਿਨ ਹਾਲੇ ਬੜੇ ਮਾੜੇ ਚੱਲਦੇ ਪਏ ਨੇ, ਕਈ ਵਾਰ ਭੁੱਖਿਆ ਵੀ ਸੋਣਾ ਪੈਂਦਾ ਵੈ ਤੇ ਪੂਰੀ ਪੂਰੀ ਰਾਤ ਰੋ ਕੇ ਵੀ ਕੱਢਣੀ ਪੈਂਦੀ ਹੈ, ਪਰ ਕੋਈ ਨਾ, ਕਹਿੰਦੇ ਹੈ ਨਾ ਜੇ ਸੂਰਜ ਡੁੱਬਦਾ ਤੇ ਚੜ੍ਹੇਗਾ ਵੀ ਜ਼ਰੂਰ। ਤੇ ਮੇਰੀ ਮਾਂ ਨਾ ਜਾਂਦੇ ਜਾਂਦੇ ਇੱਕ ਗੱਲ ਸਿਖਾ ਕੇ ਗਈ ਸੀ ਕਿ ਸਬਰ ਰੱਖੀ ਧੀਏ, ਤੇ ਬਸ ਉਹੀ SABRAN DA SAFAR ਮੇਰਾ ਸ਼ੁਰੂ ਹੈ।
ਮਾਂ, ਉਹ ਮਾਤਾ,
ਹਾਂ ਦੱਸ, ਆਂਦੇ ਹੀ ਮਾਤਾ ਮਾਤਾ ਲਾ ਛੱਡਿਆ, ਦੱਸ ਕੀ ਗੱਲ ਹੈ?
ਬੈਠਣ ਕਿੱਧਰ ਲੱਗੇ ਹੋ? ਉੱਠੋ ਤੇ ਮੈਨੂੰ ਤਿੰਨ ਚਾਰ ਰੋਟੀਆਂ ਲਾ ਦਿਓ, ਭੁੱਖ ਲੱਗੀ ਹੈ।
ਕਾਕਾ ਜੀ, ਤੁਹਾਡਾ ਨਾ ਵਿਆਹ ਹੋ ਗਿਆ ਤੇ ਤੁਹਾਡੇ ਹੋ ਗਏ ਬੱਚੇ ਦੋ, ਤੇ ਆਪਣੀ ਨਾ ਘਰ ਵਾਲੀ ਨੂੰ ਕਿਹਾ ਕਰੋ ਵੀ ਮੈਨੂੰ ਰੋਟੀ ਬਣਾ ਕੇ ਦੇ।
ਮੰਮੀ, ਜਦੋਂ ਮੁੰਡੇ ਕੁੜੀ ਦਾ ਵਿਆਹ ਹੁੰਦਾ ਨਾ, ਉਦੋਂ ਕੁੜੀ ਵਾਲੇ ਮੁੰਡੇ ਵਾਲੇ ਦੀ ਇਨਕੁਆਰੀ ਕਰਾਉਂਦੇ ਨੇ, ਮਹੱਲੇ ਦੇ ਵਿੱਚ ਪੁੱਛਦੇ ਨੇ, ਆਂਢ ਗੁਆਂਢ ਪੁੱਛਦੇ ਨੇ ਵੀ ਇਹਨਾਂ ਦੇ ਘਰੇ ਕੌਣ ਕੌਣ ਹੈ, ਇਹਨਾਂ ਦੇ ਘਰਾਂ ਦਾ ਸੁਭਾਅ ਕਿੱਦਾਂ ਦਾ ਹੈ, ਬੰਦੇ ਲਾਲਚੀ ਤਾਂ ਨਹੀਂ ਹੈਗੇ। ਤੇ ਜਦੋਂ ਤੈਂ ਮੇਰਾ ਵਿਆਹ ਕਰਨ ਗਈ ਸੀ ਨਾ, ਤੇ ਕਿਤੇ ਕੁੜੀ ਵਾਲਿਆਂ ਦੇ ਵੀ ਨਾ ਇਨਕੁਆਰੀ ਕਰਾ ਜਾਂਦੀ, ਕਿਤੇ ਰਾਧਿਕਾ ਦੇ ਮਹੱਲੇ ਜਾ ਕੇ ਪੁੱਛ ਆਂਦੀ ਵੀ ਕੁੜੀ ਕਿੱਦਾਂ ਦੀ ਹੈ, ਇਹਦੀ ਮਾਂ ਕਿੱਦਾਂ ਦੀ ਹੈ, ਇਹਦਾ ਪਿਓ ਕਿੱਦਾਂ ਦਾ ਹੈ, ਤੇ ਅੱਜ ਮੇਰੀ ਜ਼ਿੰਦਗੀ ਥੋੜੀ ਸੌਖੀ ਹੁੰਦੀ।
ਐਨੀ ਸੋਹਣੀ ਤੇਰੀ ਘਰ ਵਾਲੀ ਏ ਤੇ ਉਹਨੇ ਤੈਨੂੰ ਸੋਹਣੇ ਸੋਹਣੇ ਦੋ ਬੱਚੇ ਜੰਮ ਤੇ, ਤੇ ਉੱਤੇ ਥੱਲੇ ਸਾਰੇ ਘਰ ਦੀ ਉਹ ਸਾਫ ਸਫਾਈ ਰੱਖਦੀ ਏ। ਪਤਾ ਨਹੀਂ ਤੈਨੂੰ ਤੇਰੇ ਘਰ ਵਾਲੀ ਦੇ ਵਿੱਚ ਕਿਹੜੀ ਕਮੀ ਨਜ਼ਰ ਆਉਂਦੀ ਏ, ਤੇ ਟਾਈਮ ਸਿਰ ਮੈਨੂੰ ਰੋਟੀ ਦਿੰਦੀ ਏ ਤੇ ਮੇਰਾ ਐਡਾ ਖਿਆਲ ਰੱਖਦੀ ਏ।
ਮੰਮੀ, ਜਿਹੜੀ ਘਰ ਵਾਲੀ ਹੈ ਨਾ, ਉਹ ਆਪਣੇ ਘਰ ਵਾਲੇ ਦੇ ਅੰਡਰ ਹੋਣੀ ਚਾਹੀਦੀ ਹੈ। ਮੇਰੇ ਵਾਲੀ ਤਾਂ ਚੌਥੇ ਦਿਨ ਪੇਕਿਆਂ ਨੂੰ ਤੁਰੀ ਹੁੰਦੀ ਹੈ, ਨਾ ਮੇਰੇ ਤੋਂ ਪੁੱਛਦੀ ਹੈ ਨਾ ਤੇਰੇ ਤੋਂ ਪੁੱਛਦੀ ਹੈ।
ਤੇਰੇ ਕਹਿਣ ਦਾ ਕੀ ਮਤਲਬ ਹੈ ਵੀ ਉਹਨੇ ਆਪਣੀ ਮਾਂ ਨੂੰ ਛੱਡ ਦੇਣਾ? ਮਾਂ ਨੂੰ ਨਹੀਂ ਮਿਲਣਾ? ਮਾਂ ਨੂੰ ਤਾਂ ਮਿਲਣਾ ਜ਼ਰੂਰੀ ਹੈ ਨਾ।
ਮੰਮੀ, ਮੈਨੂੰ ਐਂ ਲੱਗਦਾ ਰਾਧਿਕਾ ਤੇ ਇਹਦੀ ਮਾਂ ਨਾ ਕਿਤੇ ਵਿਛੜ ਬੁੱਛੜ ਗਈਆਂ ਸੀ ਕੁੰਭ ਦੇ ਮੇਲੇ 'ਚ, ਕਾਫੀ ਜਨਮਾਂ ਜਨਮਾਂ ਬਾਅਦ ਮਿਲੀਆਂ ਨੇ। ਰਾਧਿਕਾ ਚੌਵੀ ਘੰਟਿਆਂ ਦੇ ਵਿੱਚ ਛੇ ਤੋਂ ਸੱਤ ਘੰਟੇ ਆਪਣੀ ਮਾਂ ਨਾਲ ਫੋਨ ਤੇ ਗੱਲ ਕਰਦੀ ਹੈ, ਹਫ਼ਤੇ ਦੇ ਵਿੱਚ ਚਾਰ ਤੋਂ ਪੰਜ ਦਿਨ ਆਪਣੀ ਮਾਂ ਨੂੰ ਮਿਲਣ ਜਾਂਦੀ ਹੈ। ਜੇ ਇੰਨਾ ਹੀ ਉਹਨੂੰ ਆਪਣੀ ਮਾਂ ਦਾ ਚਾਅ ਏ ਤੇ ਚੱਕੇ ਬੋਰੀ ਬਿਸਤਰਾ ਪੱਕੀ ਹੋਈ ਉੱਥੇ ਰਹਿਣ ਲੱਗ ਜੇ। ਤੇ ਉਹਦੀ ਮਾਂ ਨੂੰ ਮੈਂ ਕਹੀ ਜਾਂਦਾ ਵੀ ਕੁੜੀ ਤੋਰਨੀ ਹੋਈ ਕਿਉਂ ਸੀ, ਮੈਨੂੰ ਹੀ ਉੱਥੇ ਬੁਲਾ ਲੈਂਦੇ।
ਮੈਨੂੰ ਪਤਾ ਹੈ ਵੀ ਤੈਨੂੰ ਰਾਧਿਕਾ ਨਾ ਹੁਣ ਮਾੜੀ ਕਿਉਂ ਲੱਗਣ ਲੱਗ ਗਈ ਏ। ਉਦੋਂ ਦੀ ਲੱਗਣ ਲੱਗੀ ਜਿੱਦਾਂ ਦਾ ਆਪਾਂ ਨੇ ਜੈਸਮੀਨ ਨੂੰ ਘਰੋਂ ਕੱਢਿਆ।
ਜੈਸਮੀਨ ਨੂੰ ਘਰੋਂ ਕੱਢਿਆ ਇੰਨਾ ਫੱਬ ਕੇ ਦੱਸਦੇ ਹੋ ਨਾ, ਜਿਵੇਂ ਪਤਾ ਨਹੀਂ ਕਿੰਨਾ ਕੁ ਵੱਡਾ ਮੰਮੀ ਤੁਸੀਂ ਤੀਰ ਮਾਰ ਲਿਆ। ਜੈਸਮੀਨ ਭਾਬੀ, ਉਹਦੇ ਦੋਨੋਂ ਬੱਚੇ ਆਪਣੇ ਪਰਿਵਾਰ ਦੇ ਮੈਂਬਰ ਨੇ ਮੰਮੀ, ਤੁਹਾਨੂੰ ਉਹਨਾਂ ਨੂੰ ਐ ਘਰੋਂ ਨਹੀਂ ਕੱਢਣਾ ਚਾਹੀਦਾ ਸੀ। ਅੱਜ ਨਹੀਂ ਤਾਂ ਕੱਲ, ਛੇ ਮਹੀਨੇ ਸਾਲ ਤੱਕ ਵੱਡਾ ਵੀਰਾ ਜਦੋਂ ਬਾਹਰੋਂ ਆਇਆ ਨਾ, ਜਦੋਂ ਉਹਨੇ ਆਪਣੇ ਪਰਿਵਾਰ ਦਾ ਆਹ ਹਾਲ ਦੇਖਣਾ, ਬਾਹਲਾ ਦੁੱਖ ਲੱਗੂਗਾ ਉਹਨੂੰ।
ਬਹਿ ਜਾ ਟਿਕ ਕੇ, ਆਇਆ ਵੱਡੇ ਭਰਾ ਦਾ, ਦੋ ਸਾਲ ਹੋ ਗਏ ਨੇ ਬਾਹਰ ਗਏ ਨੂੰ, ਇੱਕ ਰੁਪਈਆ ਨਹੀਂ ਭੇਜਿਆ, ਸਮਝ ਗਏ ਨਾ? ਉੱਤੋਂ ਉੱਤੋਂ ਜਾ ਕੇ ਗੋਰੀ ਨੂੰ ਜੱਫੀਆਂ ਪਾਉਂਦਾ ਫਿਰਦਾ।
ਉਹ ਪਾਗਲਾ ਜਿਹਾ, ਜੈਸਮੀਨ ਨੂੰ ਘਰੋਂ ਕੱਢ ਕੇ ਨਾ ਮੈਂ ਤੇਰਾ ਹੀ ਭਲਾ ਸੋਚਿਆ।
ਉਹ ਪਤਾ ਮੈਨੂੰ ਜਿਹੜਾ ਤੁਸੀਂ ਮੇਰਾ ਭਲਾ ਸੋਚਿਆ। ਤੁਸੀਂ ਹੁਣ ਇਹ ਕਹਿਣਾ ਹੋਣਾ ਵੀ ਜੈਸਮੀਨ ਨੂੰ ਘਰੋਂ ਕੱਢਿਆ ਕਿਉਂਕਿ ਤੈਨੂੰ ਇਕੱਲੇ ਨੂੰ ਸਾਰੇ ਪਰਿਵਾਰ ਦਾ ਖਰਚਾ ਕਰਨਾ ਪੈਂਦਾ ਸੀ, ਤੇਰਾ ਖਰਚਾ ਹੀ ਬਚਾਇਆ। ਇਹ ਗੱਲ ਤੁਹਾਡੇ ਦਿਮਾਗ 'ਚ ਨਹੀਂ ਆਈ, ਇਹ ਰਾਧਿਕਾ ਨੇ ਤੁਹਾਡੇ ਦਿਮਾਗ 'ਚ ਪਾਈ ਹੈ।
ਤੈਨੂੰ ਤੇ ਪਤਾ ਹੈ ਵੀ ਤੇਰੇ ਭਰਾ ਨੇ ਨਾ ਹੁਣ ਵਾਪਸ ਨਹੀਂ ਆਣਾ, ਤੇ ਜੈਸਮੀਨ ਦਾ ਤੇ ਉਹਦੇ ਨਿਆਣਿਆਂ ਦਾ ਅੱਠ ਨੌ ਹਜ਼ਾਰ ਰੁਪਇਆ ਖਰਚਾ ਹੈ। ਐਨੇ ਚਿਰ ਦਾ ਕਰੀ ਤਾਂ ਜਾਂਦੇ ਸੀਗੇ, ਹੁਣ ਦੱਸ ਅੱਗੋਂ ਕਿੰਨਾ ਕੁ ਕਰ ਲਈਏ?
ਭਰਾ ਨੇ ਨਹੀਂ ਆਣਾ, ਭਰਾ ਨੇ ਨਹੀਂ ਆਣਾ ਨਾ, ਤੁਸੀਂ ਇਹਨੇ ਯਕੀਨ ਨਾਲ ਕਿੱਦਾਂ ਕਹਿ ਸਕਦੇ ਹੋ? ਨਾਲੇ ਮੰਮੀ, ਉਹ ਆਪਣਾ ਪਰਿਵਾਰ ਹੈ, ਜੇ ਅੱਠ ਨੌ ਹਜ਼ਾਰ ਮਹੀਨਾ ਉਹਨਾਂ ਦੇ ਖਰਚਾ ਆਂਦਾ ਵੀ ਪਿਆ ਤਾਂ ਪ੍ਰਮਾਤਮਾ ਦਿੰਦਾ ਵੀ ਤਾਂ ਪਿਆ। ਵਾਲੀ ਗੱਲ ਹੈ, ਭਾਬੀ ਨੂੰ ਵਾਪਸ ਇਸ ਘਰ 'ਚ ਬੁਲਾ ਲਓ, ਭਾਬੀ ਨੂੰ ਕਹਿ ਦਾਂਗੇ ਵੀ ਤੂੰ ਕੰਮ ਕਰ ਤੇ ਆਪਦੇ ਬੱਚੇ ਪਾਲ ਲੈ, ਪਰ ਬੇਘਰ ਤਾਂ ਨਾ ਕਰੋ ਨਾ।
ਜਨਾਨੀ ਨਾ ਤੇਰੀ ਪੇਕੇ ਗਈ ਹੋਈ ਏ ਤੇ ਤਾਂ ਕਰਕੇ ਨਾ ਤੇਰੀ ਜ਼ਬਾਨ ਬਾਹਲੀ ਖੁੱਲੀ ਹੋਈ ਏ। ਜਦੋਂ ਜਨਾਨੀ ਆ ਜਾਂਦੀ ਹੈ ਨਾ, ਉਹਦੇ ਸਾਹਮਣੇ ਆ ਝੁੱਡੂ ਜਿਹਾ ਬਣ ਕੇ ਬਹਿ ਜਾਂਦਾ।
ਉਹ ਮੰਮੀ, ਰਾਧਿਕਾ ਦੀ ਤਾਂ ਗੱਲ ਹੀ ਨਾ ਕਰ, ਉਹ ਤਾਂ ਨਾਮ ਦੀ ਘਰ ਵਾਲੀ ਹੈ ਜਿਹੜੀ ਇਸ ਘਰ 'ਚ ਰਹਿੰਦੀ ਪਈ ਹੈ। ਨਾ ਮੈਂ ਉਹਨੂੰ ਬੁਲਾਵਾਂ, ਨਾ ਉਹਦੇ ਹੱਥ ਦਾ ਕੁਛ ਖਾਵਾਂ ਤੇ ਨਾ ਹੀ ਮੈਂ ਉਹਦੇ ਪੇਕੇ ਜਾਵਾਂ। ਤੇ ਰਹੀ ਗੱਲ ਜੈਸਮੀਨ ਭਾਬੀ ਦੀ, ਭਾਬੀ ਹੈ ਨਾ ਆ ਦੂਜੇ ਮਹੱਲੇ ਜਾ ਕੇ ਕਿਰਾਏ ਤੇ ਰਹਿੰਦੀ ਪਈ ਹੈ। ਪਤਾ ਨਹੀਂ ਕਿਰਾਇਆ ਦਿੱਤਾ ਹੈ ਕਿ ਨਹੀਂ ਦਿੱਤਾ, ਪਤਾ ਨਹੀਂ ਉਹਦੇ ਬੱਚਿਆਂ ਨੇ ਰੋਟੀ ਖਾਧੀ ਹੈ ਕਿ ਨਹੀਂ ਖਾਧੀ ਹੈ। ਕੱਲ ਮੁੰਡੇ ਦਾ ਜਨਮ ਦਿਨ ਸੀ, ਪਤਾ ਨਹੀਂ ਉਹਨਾਂ ਨੇ ਕਿੱਦਾਂ ਮਨਾਇਆ ਕਿੱਦਾਂ ਨਹੀਂ।
ਮੈਨੂੰ ਤੇ ਪਤਾ ਹੀ ਸੀਗਾ ਤੈਨੂੰ ਨਾ ਆਪਣੀ ਜੈਸਮੀਨ ਭਾਬੀ ਦਾ ਜ਼ਿਆਦਾ ਹੀ ਹੇਜ ਮਾਰਦਾ ਹੈ। ਕਾਕਾ, ਮੇਰੀ ਸੁਣ ਲਈ ਗੱਲ, ਜੇ ਉਧਰ ਕੁਛ ਦੇ ਕੇ ਆਇਆ ਤਾਂ ਆਪਣਾ ਹਿਸਾਬ ਲਾ ਲਈ, ਤੇ ਨਾਲੇ ਰਾਧਿਕਾ ਦੇ ਹਿਸਾਬ ਦਾ ਤੈਨੂੰ ਪਤਾ ਹੀ ਏ, ਉਹਦੇ ਪੇਕਿਆਂ ਨੇ ਨਾ ਇਕੱਠੇ ਹੋ ਕੇ ਇੱਥੇ ਆ ਜਾਣਾ, ਕੱਢਣਾ ਫਿਰ ਜਲੂਸ ਤੇਰਾ।
ਮੰਮੀ, ਮੈਨੂੰ ਤਾਂ ਇੱਕੋ ਗੱਲ ਪਤਾ, ਨਾਲੇ ਇਹ ਗੱਲ ਨਾ ਬਾਬਾ ਕਹਿ ਕੇ ਗਿਆ ਸੀ ਕਿ ਦੇਖੀ ਚੱਲ ਮਰਦਾਨਿਆਂ ਰੰਗ ਕਰਤਾਰ ਦੇ, ਆਪੇ ਮਰ ਜਾਂਦੇ ਜਿਹੜੇ ਦੂਜਿਆਂ ਨੂੰ ਮਾਰਦੇ। ਬੰਦੇ ਦੀਆਂ ਕਰਨੀਆਂ ਭਰਨੀਆਂ ਨਾ ਇਸੀ ਜਨਮ ਦੇ ਵਿੱਚ ਆ, ਬਸ ਇਹ ਹੈ ਥੋੜਾ ਸਬਰ ਰੱਖਣਾ ਪੈਂਦਾ, ਆਪਣੀਆਂ ਕੀਤੀਆਂ ਆਪਣੇ ਅੱਗੇ ਜ਼ਰੂਰ ਆਉਂਦੀਆਂ ਨੇ।
ਨਾ ਹੁਣ ਇੰਨਾ ਕਲਪ ਲਿਆ ਤੇ ਰੋਟੀ ਦਾ ਖਾ ਜਾ, ਆ ਦੋ ਮਿੰਟ ਹੁੰਦਾ ਮੈਂ ਰੋਟੀਆਂ ਲਾ ਦਿੰਨੀ ਆ ਦੋ।
ਅੱਗੇ ਵੀ ਤਾਂ ਬਾਹਰੋਂ ਖਾਂਦਾ ਸੀ, ਹੁਣ ਵੀ ਬਾਹਰੋਂ ਹੀ ਖਾ ਲਾਂਗਾ।
ਉਹ ਮੈਨੂੰ ਪਤਾ ਯਾਰ, ਕੰਮ 'ਚ ਪੈਸਾ ਲਾਵਾਂਗੇ ਤਾਂ ਹੀ ਕੰਮ ਅੱਗੇ ਵਧੂਗਾ, ਪਰ ਮੈਂ ਵੀ ਕੀ ਕਰਾਂ, ਮੇਰੀ ਚਾਰ ਜਗ੍ਹਾ 'ਤੇ ਪੇਮੈਂਟ ਫਸੀ ਹੋਈ ਆ, ਉੱਧਰੋਂ ਆਊਗਾ ਤਾਂ ਬਣੂਗਾ। ਉਹ ਨਹੀਂ ਯਾਰ, ਲੋਨ ਲੂਨ ਨਹੀਂ ਲੈਣਾ, ਮੇਰੇ ਕੋਲ ਨਹੀਂ ਵਿਆਜ ਭਰੀ ਜਾਂਦੀ। ਕੋਈ ਗੱਲ ਨਹੀਂ, ਮੈਂ ਕਰਦਾ ਕਿਤੇ ਹੱਲ ਪੈਸਿਆਂ ਦਾ, ਟੈਨਸ਼ਨ ਨਾ ਲੈ।
ਆ ਲੋ ਪਾਣੀ।
ਕੀ ਗੱਲ, ਕੌੜਾ ਕੌੜਾ ਕੀ ਝਾਕਦੇ ਹੋ? ਪਾਣੀ ਲੈ ਕੇ ਆਈ ਆ, ਪੀ ਲਓ।
ਲੈ ਜਾ ਇੱਥੋਂ ਪਾਣੀ, ਨਹੀਂ ਤਾਂ ਗਲਾਸ ਸਮੇਤ ਚੱਕ ਕੇ ਮਾਰੂੰ।
ਨਹੀਂ ਪੀਣਾ ਤਾਂ ਨਾ ਪੀਓ। ਉਹ ਤਾਂ ਤੁਸੀਂ ਫੋਨ ਤੇ ਤਪੇ ਫਿਰਦੇ ਸੀ, ਮੈਂ ਸੋਚਿਆ ਚੱਲ ਪਾਣੀ ਪਿਲਾ ਕੇ ਥੋੜਾ ਠੰਡਾ ਕਰ ਦਿੰਨੀ ਆ।
ਚੱਲ ਜਾ ਇੱਥੋਂ ਤੇ ਪਾਣੀ ਵੀ ਲੈ ਜਾ। ਮਾਤਾ, ਸਮਝਾ ਇਹਨੂੰ ਕੁਛ, ਨਹੀਂ ਤਾਂ ਮੈਂ ਇਹਦੇ ਲਾਵਾਂ ਕੰਨ ਤੇ।
ਲਾ ਦੇ ਬੇਟਾ, ਕੰਨ ਤੇ ਲਾ ਦੇ ਤੂੰ, ਉਦਾਂ ਤਾਂ ਸੂਤ ਕੰਮ ਆਉਣਾ ਨਹੀਂਗਾ। ਹਾਂ ਸੰਦੀਪ, ਤੇਰੀ ਭੈਣ ਪੰਜ ਲੱਖ ਰੁਪਈਆ ਖਾ ਕੇ ਬੈਠੀ ਹੋਈ ਆ, ਤੂੰ ਦਵਾਣਾ ਕਿ ਨਹੀਂ ਦਵਾਣਾ?
ਮੰਮੀ, ਜਿੰਨੀ ਵਾਰ ਤੁਸੀਂ ਕਿਹਾ ਓਨੀ ਵਾਰ ਮੈਂ ਜੈਸਮੀਨ ਨੂੰ ਫੋਨ ਕਰ ਤਾਂ ਦਿੰਨੀ ਆ, ਹੋਰ ਮੈਂ ਕੀ ਕਰਾਂ?
ਸੰਦੀਪ, ਪੰਜ ਲੱਖ ਰੁਪਈਆ ਤੇਰੀ ਭੈਣ ਖਾ ਕੇ ਬੈਠੀ ਹੈ ਨਾ, ਫੋਨ ਕਰਨ ਨਾਲ ਕੁਛ ਨਹੀਂ ਬਣਨਾ, ਠੀਕ ਹੈ ਨਾ? ਪੈਸੇ ਸਾਨੂੰ ਲਿਆ ਕੇ ਦੇ, ਜਿੱਦਾਂ ਮਰਜ਼ੀ ਕਰਕੇ ਲਿਆ ਕੇ ਦੇ।
ਜਦੋਂ ਪੈਸੇ ਲੈਣੇ ਸੀ ਉਦੋਂ ਤੇਰੀ ਭੈਣ ਤੇ ਜੀਜਾ ਇੱਥੇ ਕਿੰਨੇ ਗੇੜੇ ਮਾਰਦੇ ਸੀ। ਮਾਤਾ, ਆਪ ਤਾਂ ਇਹਦਾ ਜੀਜਾ ਪੈਸੇ ਲੈ ਕੇ ਬਾਹਰ ਬਹਿ ਗਿਆ, ਹੁਣ ਨਾ ਇਹਦਾ ਜੀਜਾ ਫੋਨ ਚੱਕਦਾ, ਨਾ ਇਹਦੀ ਭੈਣ ਫੋਨ ਚੱਕਦੀ ਆ।
ਜੇ ਇੱਕ ਗੱਲ ਨੂੰ ਲੈ ਕੇ ਦਿਨ ਰਾਤ ਨਾ ਕਲਪਿਆ ਕਰੋ, ਆਪਾਂ ਇੱਕ ਅੱਧੇ ਦਿਨ 'ਚ ਜਾ ਕੇ ਉਹਦੇ ਕੋਲ ਪੈਸੇ ਲੈ ਆਉਂਦੇ ਆ।
ਹਾਂ, ਤੇਰੀ ਭੈਣ ਤਾਂ ਝੋਲੀ 'ਚ ਲੈ ਕੇ ਪੈਸੇ ਬੈਠੀ ਹੋਈ ਹੈ ਨਾ, ਤੈਨੂੰ ਜਾਣੀ ਜਾਂਦੀ ਨੂੰ ਫੜਾ ਦੂਗੀ ਪੈਸੇ ਉਹ। ਜੇ ਪੈਸੇ ਲੈਣ ਆ ਸਕਦੀ ਹੈ ਨਾ, ਉਹ ਦੇਣ ਵੀ ਆ ਸਕਦੀ ਹੈਗੀ ਹੈ, ਠੀਕ ਹੈ ਨਾ?
ਮੰਮੀ, ਮੇਰੇ ਜੀਜੇ ਨੂੰ ਹਜੇ ਬਾਹਰ ਗਏ ਨੂੰ ਟਾਈਮ ਹੀ ਕਿੰਨਾ ਹੋਇਆ ਵਾ, ਕੀ ਪਤਾ ਹਜੇ ਉਹਦੀ ਉੱਥੇ ਸੈਟਿੰਗ ਹੋਈ ਆ ਜਾਂ ਨਹੀਂ ਹੋਈ।
ਜੀਜੇ ਤੇਰੇ ਨੂੰ ਦੋ ਸਾਲ ਹੋ ਗਏ ਇਟਲੀ ਗਏ ਨੂੰ, ਹਜੇ ਤੱਕ ਉਹਦੀ ਸੈਟਿੰਗ ਹੀ ਨਹੀਂ ਆਈ। ਨਹੀਂ ਸੈਟਿੰਗ ਆਂਦੀ, ਵਾਪਸ ਆ ਜਾਵੇ।
ਜੇ ਮੇਰਾ ਜੀਜਾ ਵਾਪਸ ਆ ਵੀ ਜਾਊਗਾ, ਫਿਰ ਕਿਹੜਾ ਤੁਸੀਂ ਪੈਸੇ ਛੱਡ ਦੇਣੇ ਆ? ਪੈਸੇ ਤਾਂ ਫਿਰ ਵੀ ਲੈਣੇ ਹੀ ਆ ਨਾ।
ਨਾ ਨਾ, ਫਿਰ ਤੇਰੇ ਜੀਜੇ ਨੂੰ ਅਸੀਂ ਫੈਕਟਰੀ 'ਚ ਕੰਮ ਤੇ ਰੱਖ ਲਾਂਗੇ, ਆਪੇ ਪੈਸੇ ਪੂਰੇ ਕਰਾਈ ਜਾਊਗਾ ਉੱਥੇ ਸਾਡੇ।
ਮੰਮੀ, ਅਸੀਂ ਆਪਦੇ ਪੈਸਿਆਂ ਲਈ ਦੋ ਸਾਲ ਰੁਕੇ ਹੀ ਆ ਨਾ, ਦੋ ਦਿਨ ਹੋਰ ਰੁਕ ਜਾਂਦੇ ਆ। ਅਸੀਂ ਜਾਂਦੇ ਆ, ਗੱਲ ਕਰਕੇ ਤਾਂ ਦੇਖਦੇ ਆ।
ਹਾਂ ਸੰਦੀਪ, ਮੇਰਾ ਮੁੰਡਾ ਦੋ ਸਾਲ ਗੇੜੇ ਕੱਢਦਾ ਰਿਹਾ ਤੇਰੀ ਭੈਣ ਦੇ ਘਰ, ਠੀਕ ਹੈ ਨਾ? ਤੇ ਦੋ ਸਾਲ ਦੇ ਵਿੱਚ ਪੈਟਰੋਲ ਕਿੰਨਾ ਲੱਗਾ, ਕਿੰਨਾ ਉਹ ਖੱਜਲ ਖਰਾਬ ਹੋਇਆ, ਕੋਈ ਉਹਨੇ ਰਾਹ ਦਿੱਤਾ ਸਾਨੂੰ?
ਦੇਖ ਸੰਦੀਪ, ਜੇ ਦੋ ਸਾਲ ਕਿਸੇ ਨੂੰ ਨਾ ਬਾਹਰ ਪੈਸੇ ਦਿੱਤੇ ਹੁੰਦੇ, ਕਿੰਨੀ ਵਿਆਜ ਜੁੜ ਜਾਣੀ ਸੀ।
ਮੈਂ ਤੁਹਾਡੀ ਸਾਰੀ ਗੱਲ ਸਮਝਦੀ ਆ, ਪਰ ਮੈਨੂੰ ਵੀ ਦੱਸੋ ਨਾ ਮੈਂ ਕੀ ਕਰਾਂ। ਜੇ ਤੁਸੀਂ ਕਹਿੰਦੇ ਹੋ ਵੀ ਜੈਸਮੀਨ ਨੂੰ ਫੋਨ ਕਰ, ਮੈਂ ਫੋਨ ਕਰ ਲੈਂਦੀ। ਜੇ ਤੁਸੀਂ ਕਹਿੰਦੇ ਹੋ ਉੱਥੇ ਜਾ ਕੇ ਗੱਲ ਕਰਨੀ, ਤਾਂ ਆਪਾਂ ਜਾ ਕੇ ਗੱਲ ਕਰ ਲੈਂਦੇ ਹਾਂ।
ਦੇਖ ਸੰਦੀਪ, ਇਸ ਵਾਰ ਕੋਈ ਮੇਰਾ ਹੀਲਾ ਕਰਾ ਦੇ, ਨਹੀਂ ਤਾਂ ਆਪਣਾ ਛੱਤ ਥੱਲੇ ਰਹਿਣਾ ਔਖਾ।
ਮੰਮੀ, ਕੁਛ ਸਮਝਾਓ ਇਹਨਾਂ ਨੂੰ, ਇਹਦੇ ਵਿੱਚ ਮੇਰਾ ਕੀ ਕਸੂਰ ਆ? ਮੈਂ ਤਾਂ ਆਪਣੀ ਭੈਣ ਦੀ ਮਦਦ ਹੀ ਕੀਤੀ ਸੀ ਨਾ।
ਆਹੋ, ਪੈਸੇ ਵੀ ਮੇਰਾ ਮੁੰਡਾ ਦੇਵੇ ਹੈਂ, ਤੇ ਸਮਝਾਵਾਂ ਵੀ ਮੈਂ ਹੀ ਆਪਣੇ ਮੁੰਡੇ ਨੂੰ। ਤੇਰਾ ਜੀਜਾ ਬਾਹਰ ਐਸਾ ਲਵੇ ਢਹਿ ਜਾਣਾ ਨਾ ਹੋਵੇ ਤਾਂ।
ਹੁਣ ਛਤਰ ਮੁਰਗਾ ਦਾ ਮੂੰਹ ਨਾ ਬਣਾ, ਆਪਣੀ ਭੈਣ ਨੂੰ ਫੋਨ ਕਰ ਦੇ, ਕੱਲ ਨੂੰ ਆ ਰਹੇ ਹਾਂ। ਹੁਣ ਇੱਥੇ ਬੈਠੀ ਕਰਦੀ ਆ, ਚੱਲ ਇੱਥੋਂ।